ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਤੁਹਾਡੇ ਵਾਸਤੇ ਇੱਕ ਹੋਰ ਵਧੀਆ ਫੰਗੀਸਾਈਡ ਲੈ ਕੇ ਆਏ ਆਪਾਂ। ਸਾਰੇ ਵਰਤਦੇ ਹੋ ਐਜ਼ੋਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ, ਸਾਰੇ ਹੀ ਕਿਸਾਨ ਭਰਾ ਵਰਤਦੇ ਆ। ਪਰ ਆਪਣਾ ਇੱਕ ਜਿਹੜਾ ਤੁਹਾਨੂੰ ਦੱਸਣ ਦਾ ਤਰੀਕਾ ਵੱਖਰਾ ਕਿ ਆਪਾਂ ਜਿਹੜਾ ਪ੍ਰੋਡਕਟ ਹੈ ਬਹੁਤ ਚੰਗੀ ਕੰਪਨੀ ਰਹਿਣ ਵਾਲਾ ਅਤੇ ਇਹਦੇ ਰੇਟ ਵੀ ਆਪਣੇ ਕੋਲ ਬਹੁਤ ਵਾਜਬ ਰਹਿਣ ਵਾਲੇ ਆ। ਪਰ ਬਹੁਤ ਸਾਡੇ ਭਰਾਵਾਂ ਸ਼ਿਕਵਾ ਰਹਿੰਦਾ ਕਿ ਬਾਈ ਤੁਸੀਂ ਰੇਟ ਨਹੀਂ ਪਾਉਂਦੇ। ਰੇਟ ਅਸੀਂ ਨਹੀਂ ਪਾ ਸਕਦੇ, ਸਾਡੀਆਂ ਬਹੁਤ ਮਜਬੂਰੀਆਂ ਨੇ। ਤੁਹਾਨੂੰ ਹਰ ਇੱਕ ਵੀਡੀਓ ਦੱਸਦੇ ਆ ਵੀ ਰੇਟ ਅਸੀਂ ਡਾਇਰੈਕਟਲੀ ਨਹੀਂ ਪਾ ਸਕਦੇ, ਕਿਉਂਕਿ ਜਦੋਂ ਤੁਸੀਂ ਇੱਕ ਵਾਰ, ਤੁਸੀਂ ਇਹ ਨਹੀਂ ਵੀ ਤੁਸੀਂ ਦੁਕਾਨ ਤੇ ਖਰੀਦ ਕੇ ਲੈ ਕੇ ਜਾਣਾ, ਤੁਸੀਂ ਇੱਕ ਵਾਰ ਦੁਕਾਨ ਤੇ ਜ਼ਰੂਰ ਵਿਜ਼ਿਟ ਕਰੋ, ਆ ਕੇ ਸਿਸਟਮ ਦੇਖੋ, ਉਹ ਜਿਹਨੂੰ ਸਮਝੋ ਸਾਰਾ। ਜੇ ਤੁਹਾਨੂੰ ਵਧੀਆ ਲੱਗਿਆ ਤੁਸੀਂ ਲੈ ਲਿਓ, ਕੋਈ ਦਿੱਕਤ ਨਹੀਂ। ਆਪਾਂ ਧੱਕੇ ਨਾਲ ਗੱਲ ਨਹੀਂ ਕਿਸੇ ਦੇ ਪਾਉਂਦੇ ਵੀ ਤੁਸੀਂ ਲੈ ਕੇ ਜਾਣਾ, ਪਰ ਤੁਸੀਂ ਇੱਕ ਵਾਰ ਦੁਕਾਨ ਤੇ ਵਿਜ਼ਿਟ ਜ਼ਰੂਰ ਕਰੋ, ਆ ਕੇ ਚੀਜ਼ ਦੇਖੋ, ਫਿਰ ਰੇਟਾਂ ਦਾ ਪਤਾ ਲੱਗ ਜਾਣਾ ਤੇ ਆਪੇ ਤੁਹਾਡਾ ਜਿਹੜਾ ਮਨ ਹੈ ਉਹ ਖੜ ਜਾਣਾ। ਕਿਉਂਕਿ ਹੁੰਦਾ ਹੀ ਹੈ, ਇੱਕ ਵਾਰ ਹੁੰਦਾ ਵੀ ਯਾਰ ਖਰਚਾ ਕਰਾਂਗੇ, ਜਾਵਾਂਗੇ, ਪਤਾ ਨਹੀਂ ਮਿਹਨਤ ਦਾ ਮੁੱਲ ਪਊ ਕਿ ਨਾ ਪਊਗਾ। ਤੁਹਾਡੀ ਆਇਆਂ ਦੀ ਮਿਹਨਤ ਦਾ ਮੁੱਲ ਸੌ ਪਰਸੈਂਟ ਪੈਣਾ ਤੇ ਇਹ ਗੱਲ ਸੱਚ ਹੈ। ਤੇ ਚੈਨਲ ਆਪਾਂ ਕਰ ਲਓ ਤੁਸੀਂ ਫੋਲੋ ਤੇ ਆਪਣੇ ਹੋਰ ਯਾਰਾਂ ਦੋਸਤਾਂ ਨੂੰ ਕਰਾਓ, ਤੇ ਨਾਲੇ ਕੀ ਹੈ ਜਿਹੜਾ ਆਪਣਾ ਨੰਬਰ ਆਪਾਂ ਮੈਂਸ਼ਨ ਉਹਤੇ ਜ਼ਰੂਰ ਕਰਾਂਗੇ ਆਪਣੀ ਵੀਡੀਓ ਤੇ, ਤੇ ਤੁਸੀਂ ਸਾਡਾ ਕੰਟੈਕਟ ਕਰੋ ਤੇ ਜੁੜੋ, ਤੇ ਰੇਟ ਆਪਾਂ ਬਹੁਤ ਸੋਹਣੇ ਪਾਵਾਂਗੇ, ਤੇ ਤੁਸੀਂ ਆਪਣੀ ਦੁਕਾਨ ਤੇ ਜ਼ਰੂਰ ਇੱਕ ਵਾਰੀ ਗੇੜਾ ਮਾਰ ਕੇ ਜਾਇਓ। ਧੰਨਵਾਦ ਸਭ ਦਾ।